ਗੁੱਡ ਮਾਰਨਿੰਗ ਮਿੱਤਰੋ, ਸਵਾਗਤ ਹੈ ਜੀ ਤੁਹਾਡਾ ਸਾਡੇ ਇੱਕ ਅੱਜ ਦੇ ਸਾਡੇ ਪਹਿਲੇ ਬਲੌਗ ਦੇ ਵਿੱਚ। ਤੇ ਆਹ ਦੇਖ ਲਓ ਜੀ, ਆਪਣੇ ਪਨੀਰੀ ਪੱਟ ਕੇ ਰੱਖੀ ਹੋਆ ਤੇ ਲੱਗੀਆਂ ਉੱਧਰ ਲੇਬਰਾਂ ਝੋਨਾ ਲਾਉਣ। ਤੁਹਾਨੂੰ ਮੈਂ ਦਿਖਾ ਦਿੰਦਾ ਆ। ਅਸੀਂ ਵੀ ਹੁਣੇ ਸੁੱਤੇ ਸੁੱਤੇ ਉੱਠ ਕੇ ਆਏ ਸੀ, ਘਰਦਿਆਂ ਨੇ ਗਾਲਾਂ ਕੱਢੀਆਂ ਤੇ ਉੱਠ ਖੜੇ। ਚੱਲ ਪਈ ਆ ਜੀ ਮੋਟਰ, ਪਾਣੀ ਉਹ ਭਰੇ ਜਾਂਦਾ ਉੱਧਰ, ਉਹਨਾਂ ਖੇਤਾਂ ਨੂੰ ਛੱਡਿਆ ਪਾਣੀ। ਹਾਂਜੀ, ਉਹ ਲੇਬਰ ਆ ਆਪਣੀ ਖੂਹ ਤੇ ਆ ਮੋਟਰ। ਮਿਲਦੇ ਆ। ਆਪਣਾ ਚਿੜੀ ਆ ਜੀ, ਇਹ ਚੱਲਾ ਪੱਠੇ ਲੈ ਕੇ ਹੁਣ। ਹੈਂ ਆ ਚੱਲੇ ਜੀ, ਆ ਲੱਗੇ ਜੀ ਹੁਣ ਬੀ ਸਿੱਟਣ ਵਿੱਚ ਟਰਾਲੀ ਦੇ। ਆਪਾਂ ਚੱਲਦੇ ਦੂਜੀ ਮੋਟਰ ਵੱਲ ਨੂੰ। ਰੱਖ ਹੋ ਗਿਆ ਬੀ ਅੱਧਾ ਕੁ ਤਾਂ, ਬਾਕੀ ਵੀ ਰੱਖਦੇ ਆ। ਮੌਸਮ ਦੇਖੋ ਜੀ ਕਿੰਨਾ ਘੈਂਟ ਆ। ਓਹੋ, ਵੈਦਰ ਤਾਂ ਉਸ ਹੀ ਹੋਇਆ ਪਿਆ ਐਨ ਨਜ਼ਾਰੇ ਵਾਲਾ, ਕਿਸੇ ਚੀਜ਼ ਦੀ ਘਾਟ ਨਹੀਂ ਹੈਗੀ ਬਸ। ਉਹ ਹਾਂਜੀ, ਤੁਰ ਪਏ ਸੀਗੇ ਜੀ, ਪਹੁੰਚ ਗਏ ਸੀਗੇ ਦੂਜੀ ਮੋਟਰ ਤੇ। ਪਾਣੀ ਸਾਲੀ ਕੱਲ ਲਾਈਟ ਨਹੀਂ ਆਈ ਤੇ ਅਸੀਂ ਸੀਗੇ ਮੋਟਰ ਤੇ ਲਾਉਣ ਲੱਗ ਪਏ ਪਨੀਰੀ, ਪਨੀਰੀ ਲਾਉਣ ਲੱਗ ਪਏ ਸੀਗੇ। ਆ ਪਾਣੀ ਦੇਖੋ ਛੱਡਿਆ ਆ, ਮੋਟਰ ਚੱਲੀ ਜਾਂਦੀ ਆ। ਦੇ ਭਰ ਗਿਆ ਵੀ ਲਾਈਟ ਆਈ ਤੇ ਤਾਂ ਕਰ ਦੇਵਾਂਗੇ, ਜੇ ਲਾਈਟ ਨਾ ਆਈ ਤਾਂ ਫੇਰ ਕੀ ਕਰਾਂਗੇ। ਹੈਂ। ਜਾਂਦਾ ਕਿ ਨਹੀਂ ਫਰਾਟਾ ਮਾਰਦਾ ਧੂੰਆਂ ਦੇਖ। ਜੱਟ ਦਾ ਕੀਤਾ ਪਿਆ। 60 ਕਹਿੰਦੇ ਆ। ਹਾਂਜੀ, ਤੁਰ ਪਏ ਸੀਗੇ ਆਪਾਂ ਤਵੀਆਂ ਪਾ ਕੇ ਕੱਦੂ ਵਾਲੀਆਂ। ਅਜੇ ਤਾਂ ਭਾਈ ਉਹ ਝੋਨਾ ਬੀਜਿਆ ਵੀ ਨਹੀਂ, ਇਹ ਪਹਿਲੇ ਬੰਦੇ ਵੱਢਣਾ ਵੀ ਹੈ। ਬੰਦੇ ਵਾਲੇ ਤੱਤੇ ਚੱਲਦੇ ਆ ਮਸ਼ੀਨ ਵਾਲੇ। ਹੈਂ, ਥੱਲੇਓ ਪਾ ਕੇ ਫਿਰ ਨਗਾ ਦਈਏ ਆਪਾਂ ਤਾਂ, ਇਹਨਾਂ ਨੂੰ ਤਾਂ ਟਾਈਮ ਲੱਗਣਾ। ਸਾਡੇ ਤਾਂ ਭਾਈਏ ਨੇ ਕਹਿਣ ਲੱਗ ਪੈਣਾ, ਇਹ ਤਾਂ ਪਾਣੀ ਛੱਡਿਆ ਆ। ਆਪਾਂ ਮੈਂ ਕਿਹਾ ਇੱਧਰ ਨਾਲ ਨਾਲ ਕਰਕੇ ਆ ਵੀ ਮੁਕਾ ਦੇ। ਆਹੋ, ਉਹ ਲੱਗੇ ਹੋ ਬੰਦੇ ਝੋਨਾ ਝੋਨਾ ਲਾਉਣ, ਬਹੁਤ ਕੰਮ ਕਰਨ ਵਾਲੇ ਆ ਵੀ ਬੰਦੇ। ਆਪਾਂ ਵੀ ਤਵੀਆਂ ਨਾਲ ਲੱਗੇ ਹੋਆ ਵਾਹੁਣ ਤੇ ਸਵਾਦ ਪੂਰਾ। ਅੱਜ ਦਾ ਮੌਸਮ ਨੇ ਨਜ਼ਾਰਾ ਲਿਆਂਦਾ ਪਿਆ, ਮੌਸਮ ਨਾਲ ਦੀ ਕੋਈ ਰੀਸ ਨਹੀਂ ਹੈਗੀ ਅੱਜ। ਹੋਰ ਗੱਲਬਾਤ ਜਮਾਂ ਐਂਡ ਆ।
ਮਿੱਤਰੋ, ਆਪਾਂ ਦੋਹਰ ਪਾ ਕੇ ਹਟ ਗਏ ਆ ਤਵੀਆਂ ਦੀ ਤੇ ਹੁਣ ਮਾਰਦੇ ਆ ਸੁਹਾਗਾ ਇਹਨੂੰ। ਲਾਈਟ ਤਾਂ ਮੋਟਰ ਦੀ ਭੱਜ ਗਈ। ਲਾਈਟ ਕਹਿੰਦੀ ਗੁੱਡ ਬਾਏ, ਮੈਂ ਕੱਲ੍ਹ ਨੂੰ ਆਉਂਗੀ ਆ ਸ਼ਾਮ ਨੂੰ। ਹੈਂ, ਤੇ ਹੁਣ ਦੇਖਦੇ ਆ ਨਾ ਕਿਆਰਿਆਂ ਕੁਰਿਆਂ ਦਾ ਪਾਣੀ ਕੱਢਦੇ ਆ ਪਾਲਿਆਂ ਦਾ ਇੱਧਰ ਨੂੰ। ਆਹੋ, ਇਹ ਤਾਂ ਚੈੱਕ ਕਰਤਾ 60। ਓਹੋ, ਟੀਆਂ ਪਿੱਛੇ ਲੜਾਈ ਹੋ ਪਈ, ਇਹਨੇ ਮਾਰਿਆ, ਉਹ ਰਸ ਕੇ ਥੱਲੇ ਬਹਿ ਗਿਆ। ਕੀ ਹੋਇਆ ਓਏ? ਹੈਂ, ਤੈਨੂੰ ਰਾਜਵੀ ਨੇ ਕੁੱਟਿਆ? ਹੈਂ? ਲੱਗੇ ਉਧਰ ਸੁਹਾਗਾ ਵੱਜਦਾ। ਬਸ ਦੇਖਦੇ ਆ ਹੁਣ ਲਾਈਟ ਲੂਟ ਕਦੋਂ ਆਉਂਦੀ ਆ। ਕੱਦੂ ਤੁਰਦਾ ਹੀ ਨਹੀਂ ਹੈਗਾ ਲਾਈਟ ਤੋਂ ਬਿਨਾਂ। ਮੀਂਹ ਮੂੰਹ ਜ਼ਿਆਦਾ ਇੱਕ ਅੱਧਾ ਪੈ ਜਾਵੇ, ਫੇਰ ਵੀ ਹੋ ਜੂ ਕੰਮ ਸੈੱਟ। ਕੋਈ ਮੁੰਡਾ ਅੱਜ ਆਇਆ ਨਾਨਕਿਆਂ ਤੋਂ, ਬੋਲਟ ਦੇਖੋ ਮੁੰਡੇ ਦਾ, ਪੁੱਠੇ ਗੇਅਰਾਂ ਵਾਲਾ ਤਿਆਰ ਕਰਾਇਆ ਨਵਾਂ। ਹੈਂ, ਕਿੱਥੋਂ ਤਿਆਰ ਹੋਇਆ ਇਹ?
ਪਤਾ ਨਹੀਂ।
ਲੇਖੀ ਤੋਂ ਹੋਇਆ, ਲੇਖੀ ਤੋਂ। ਕਿੱਧਰੋਂ ਆਇਆ ਇੰਨੇ ਦਿਨਾਂ ਬਾਅਦ?
ਨਾਨਕਿਆਂ ਤੋਂ ਆਇਆ।
ਨਾਨਕਿਆਂ ਤੋਂ। ਤੂੰ ਫੋਨ ਨੀ ਚੱਕਦਾ, ਤੈਨੂੰ ਮੈਂ ਸ਼ਾਮੀਂ ਵੀ ਕਰਦਾ ਸੀ ਗੱਲ।
ਆ ਦੇਖ ਇੱਧਰ ਦਿਖਾ।
ਦਿਖਾ ਤਾਂ। ਦੇਖੋ ਤਾਂ ਬੋਲਟ ਵਧੀਆ ਤਿਆਰ ਕੀਤਾ ਬੰਦਿਆਂ ਨੇ, ਪੈਸੇ ਵੀ ਵਧੀਆ ਹੀ ਲੈ ਲਿਆ ਜੇ ਵਧੀਆ ਤਿਆਰ ਕੀਤਾ ਤਾਂ। ਹੈਂ, ਚਾਹ ਪੀ ਜਾਂਦੇ ਆ ਮੋਟਰ ਤੇ ਬੈਠੇ, ਨਜ਼ਾਰੇ ਲਈ ਜਾਂਦੇ ਆ। ਬੰਦੇ ਵੀ ਚਾਹ ਚੂਹ ਪੀ ਕੇ ਚਲ ਗਏ ਹੁਣ। ਲੱਗੂਗੇ ਰੋਟੀ ਰੂਟੀ ਵੀ ਇਹਨਾਂ ਦੀ ਲਿਆਤੀ ਆ, ਭਾਵੇਂ ਖਾ ਪੀ ਲਊਗੇ। ਹਾਂ, ਮੀਂਹ ਮੂੰਹ ਤਾਂ ਆ ਜਾਵੇ ਤਾਂ ਨਜ਼ਾਰੇ ਵਾਲਾ ਹੀ ਆ ਕੰਮ ਫੇਰ। ਹੈਂ, ਸਿਰਾ ਹੀ ਲੱਗ ਜੂ ਫੇਰ ਅੱਜ ਤਾਂ ਜੇ ਮੀਂਹ ਮੂੰਹ ਆ ਜਾਵੇ। ਹਾਂਜੀ ਮਿੱਤਰੋ, ਲਾਈਟ ਆ ਗਈ, 2 ਵੱਜ ਗਏ ਆ। ਮੈਂ ਕਿਹਾ ਚਲੀਏ ਆਪਣਾ ਡੰਡੀ ਬਿਸਤਰਾ ਚੱਕ ਕੇ ਮੋਟਰ ਤੇ ਨੂੰ ਜਾ ਕੇ ਦੇਖੀਏ ਕੰਮ ਕਾਰ ਕੀ ਕੁਛ ਚੱਲਦਾ, ਕਿੰਨਾ ਕੁ ਲਾਤਾ ਭਈਆਂ ਨੇ ਝੋਨਾ ਝਾਨਾ। ਆ ਗਏ ਸੀਗੇ ਮੋਟਰ ਤੇ, ਲੱਗੇ ਉਹ ਆ ਨਹਾਉਣ ਦੀ ਤਿਆਰੀ ਕਰੀ ਤੇ ਮੋਟਰ ਚੱਲਦੀ ਆ। ਸਵਤਾਜ ਵੀ ਆ ਗਿਆ ਅੱਜ ਸਾਡਾ। ਉਹ ਕਿੱਧਰ ਰਹੇ ਇੰਨੇ ਦਿਨ ਓਏ, ਤੁਸੀਂ ਦਿਖੇ ਨਹੀਂ ਹੈਗੇ।
ਬਾਬਾ ਇਹ ਕੰਮ ਕਾਰ।
ਲੈ ਉੱਦਾਂ ਵਿਹਲੇ ਇੱਥੇ ਘੁੰਮਦੇ ਨੇ, ਹੁਣ ਵੱਟਾਂ ਲਪਾਉਣੀਆਂ, ਕੰਮ ਕਰਾਉਣਾ, ਹੁਣ ਕੋਈ ਆਉਂਦਾ ਨਹੀਂ।
ਤੈਨੂੰ ਪਤਾ ਹੀ ਆ ਵੇ।
ਕੰਮ ਵੇਲੇ ਥੋੜੀ ਆਉਣਾ ਸੀਗਾ ਅਸੀਂ, ਹਨਾ। ਚੱਲ ਲੈ ਲਓ, ਅੱਜ ਮੋਟਰ ਚੱਲ ਪਈ ਆ, ਨਹਾਉਣ ਆ ਗਏ ਆ ਦੇ।
ਇਹ ਦੇਖ ਲਓ ਜੀ।
ਇਹ ਆਈ, ਇਹ ਵੀ ਆਏ ਕੰਮ ਕਰਾਉਣ ਵੇਲੇ ਨਹੀਂ ਆਉਂਦਾ ਕੋਈ, ਉੱਦਾਂ ਆਈ ਜਾਂਦੇ ਆ। ਲੱਗ ਗਏ ਆ, ਦੋ ਕੁ ਕਿਆਰੇ ਤਾਂ ਲਾਤੇ ਆ ਬੰਦਿਆਂ ਨੇ।
ਬਾਕੀ ਜਿਹੜਾ ਸਵਾਦ ਪੰਜਾਬ 'ਚ ਹੈ, ਪੰਜਾਬ 'ਚ ਹੀ ਆ।
ਹੈਂ ਜੇ
ਲੱਖ ਕੈਨੇਡਾ ਰਹਿ ਲਓ, ਅਮਰੀਕਾ ਰਹਿ ਲਓ, ਇਹਦਾ ਆਹ ਸਵਾਦ ਆ ਨਾ।
ਹਾਂ। ਹਾਂ, ਇਹ ਇਹੀ ਆ ਪੰਜਾਬ, ਪੰਜਾਬ ਹੀ ਆ ਫੇ।
ਇਹੀ ਆ। ਇਹੀ ਆ।
ਹੈਂ, ਕੀ ਕੁਛ ਕਰਨ ਲੱਗੇ ਹੋ ਆ? ਹੈਂ, ਲੈ ਤਾਂ। ਲੈ ਤਾਂ ਪੈਂਕਾ ਜਰਗ ਆ ਗਿਆ ਇਹਦੇ ਚ। ਹੈਂ, ਉਹ ਆ ਜਾ, ਆ ਜਾ, ਪੈਂਕਾ ਆ ਲੈ, ਦੂਜਾ ਪੈਂਕਾ ਚੱਲਾ ਉਹਦੇ। ਲੈ ਤਾਂ, ਇਹ ਲੈ ਤਾਂ।
ਉਹ ਦੇ, ਉਹ ਦੇ, ਉਹ ਦੇ, ਫੋਨ ਦੇ ਕਿਤੇ ਕਿੱਥੇ ਥੱਲੇ ਸਿੱਟਤਾ ਉਹਦੇ। ਲੈ ਲਾ, ਲਾ ਕੇ, ਲਾ ਕੇ ਲੈ, ਫੋਨ ਦੀ ਪਰਵਾਹ ਕੋਈ ਨਹੀਂ ਹੈਗੀ। ਖਿੱਚ ਕੇ ਮੜਿਆ, ਖਿੱਚ ਕੇ, ਖਿੱਚ ਕੇ ਪਤਾ ਲੱਗ ਜਾ ਮੁੰਡੇ ਮਿਹਨਤ ਮਾਰਦੇ ਆ। ਬਸ ਸ਼ੇਰਾ
ਆਪਣਾ ਵੀ ਦਿਖਾ ਦਿਓ ਬੈਕ ਕੈਮਰਾ, ਆਪਣਾ ਵੀ ਦਿਖਾ ਦਿਓ ਬੈਕ ਕੈਮਰਾ ਕਰਕੇ। ਮਿਹਨਤਾਂ ਲੱਗੀਆਂ
ਮਿਹਨਤ ਦਾ ਇਹਦਾ ਫੋਨੇ ਆ ਗਿਆ ਮੋਰੇ, ਮਿਹਨਤ ਆ ਰਹੀ ਆ ਆਪਣਾ। ਸਵਤਾਜ ਵੀਰੇ ਆ ਜਾ ਯਾਰ, ਸਵਤਾਜ ਆ ਦੇ ਤਾਂ ਓ ਪਾ ਪਾ ਹੈ ਮਿਹਨਤ ਆ।
ਪਹਿਲੀਆਂ ਤੋਂ ਇਕੱਠੇ ਹੀ ਆ ਮਹਾਰਾਜ। ਕੀ ਜਾਂਦੇ ਆ ਮੁੰਡਾ ਕੱਦੂ ਖੇਲਦਾ, ਕੱਦੂ ਜੇ
ਓ ਯਾਰ ਨਾਲ ਵੇੜ, ਮੈਂ ਤਾਂ ਕੰਮ ਕਰਨਾ, ਤੁਸੀਂ ਤਾਂ ਵਿਹਲੇ ਆ। ਇਹਦਾ ਕਿੱਦਾਂ ਸਾਲੇ ਮਸ਼ਕਰੀਆਂ ਕਰਦੇ ਹੈ, ਕਿੱਦਾਂ ਕਿੱਦਾਂ ਨਜ਼ਾਰੇ ਨਹੀਂ ਪਹਿਲੀ ਵਾਰ ਦੇਖੇ ਹੁੰਦੇ ਆ। ਆ ਇੱਕ ਚਿਤੜੂ ਜਿਹਾ ਰਿਸ਼ਤੇਦਾਰ ਆਇਆ ਛੋਟਾ ਜਿਹਾ, ਇਹ ਬਹੁਤ ਤੇਜ਼ ਆ ਇਹ।
ਹੱਲੇ
ਉਹਦੇ ਤਾਂ ਸਪਾਈਡਰਮੈਨ
ਤੂੰ ਕਹ ਹੱਲੇ ਪੈਂਕਾ ਚੜ ਕੇ ਚਲੇ ਗਿਆ ਸਾਡਾ।
ਹਾਂ ਆਹ ਲੈ ਤਾਂ ਆ ਇਹਨਾਂ ਰਿਸ਼ਤੇਦਾਰ ਆ, ਨਿੱਕਾ ਜਿਹਾ ਇਹਨਾਂ ਰਿਸ਼ਤੇਦਾਰ ਦੇਖ ਕਿੱਦਾਂ ਹਿਲਤਾ ਕਰਦਾ। ਇਹ ਸਭ ਕੁਛ ਇੱਦੇ ਪੈ ਜਾਣਾ ਵੀਡੀਓ 'ਚ। ਆਹ ਦੇਖ ਜਸਕਰਨ ਦੇਖ ਕਿੱਦਾਂ ਲੰਮਾ ਪਿਆ ਸਵਤਾਜ, ਐ ਚੱਕ ਉਹ ਹਾਥੀ ਦੀ ਸੂ। ਆਹ ਹਾ ਹਾ,
ਵਿੰਡੋ ਰੱਖੀ ਆ ਕਰਾ ਕੇ ਟੈਂਟ ਨੀ, ਹੋ ਤੈਨੂੰ ਖੰਡ ਮਿਸ਼ਰੀ ਬਣਾਈ ਫਿਰਦਾ, ਇਹੀ ਤੇਰੀ ਵੱਡੀ ਅਚੀਵਮੈਂਟ ਨੀ।
ਮੈਨੂੰ ਇੰਪ੍ਰੈਸ ਤੇਰੀ ਮੁੱਛ ਕਰਦੀ, ਤੇਰੀ ਮਨ ਢਾਟਾ ਤੇ ਜੁੱਤ ਕਰਦੀ। ਲੋਕੀ ਕਪਤਾਨ ਕਪਤਾਨ ਕਹਿੰਦੇ ਆ, ਮੈਂ ਤੈਨੂੰ ਫਿਰਾਂ ਪੁੱਤ ਪੁੱਤ ਕਰਦੀ।
ਚੋਪਰ ਆ ਗਏ ਆ। ਇਹ ਵੀ ਕੰਮ ਕਰਨ ਨਿਬੇੜ ਕੇ ਆਏ ਲੱਗਦੇ ਆ ਮੁੰਡੇ ਹੈ। ਭਾਜੀ ਇੱਕ ਵਾਰੀ ਚੱਕ ਕੇ ਤਾਂ ਦਿਖਾਇਓ। ਓਏ ਨਹੀਂ ਚੱਕ ਹੋਣਾ ਭਾਜੀ। ਨਹੀਂ ਨਹੀਂ ਨਹੀਂ, ਰਹਿਣ ਦੋ, ਰਹਿਣ ਦੋ, ਤੁਸੀਂ ਹੈਵੀ ਡਰਾਈਵਰ ਆ ਵੇ। ਆ ਗਏ ਮੁੰਡੇ, ਕਿੱਧਰੋਂ ਆਏ? ਬਸ ਬਸ ਭਾਜੀ, ਅੱਗੇ ਇਹਦੇ ਸਪੈਂਡਲ ਮਾਰੇ ਆ 60 ਦੇ। ਚੰਨੀ ਹੁਣੀ ਆਇਓ ਆ, ਨਾ ਤਾਂ ਆਪ ਕੰਮ ਕਰਦੇ ਨਾ ਸਾਨੂੰ ਕਰਨ ਦਿੰਦੇ ਆ। ਹੈਂ
ਆਇਆ ਤੂੰ ਪਤਾ ਤੈਨੂੰ
ਮਸ਼ਕਰੀਆਂ ਕਰਦੇ ਇੱਥੇ ਆ ਗਏ ਹੈ।
ਕਰੀਆਂ ਕਾਹਦੇ ਰੋਣ ਲੱਗਾ ਆ ਤੂੰ ਮੇਰੇ ਨਾਲ ਕੰਮ ਕਰਾ ਦੇ ਲੱਗੇ ਆਪਣਾ ਛੱਡ ਕੇ ਤੇਰਾ ਬਣਵਾਉਣਾ ਉਹ ਆ।
ਓਹੋ, ਬਹੁਤ ਬਹੁਤ thank you ਤੁਹਾਡਾ।
ਉਹ ਦੇਖ ਬੰਨੇ ਤੇ ਖੜਾ ਚੀਕੀ ਜਾਂਦਾ ਈ ਆ।
ਉਹ ਇੱਕ ਸਾਡਾ ਬੰਦਾ ਉਹ ਤੁਰਿਆ ਜਾਂਦਾ ਕਾਲਾ ਜਿਹਾ। ਹੈਂ ਚੰਨੀ, ਕੀ ਰਿਸਪੌਂਸ ਚੱਲ ਰਿਹਾ ਕੱਦੂ ਦਾ ਤੁਹਾਡਾ?
ਆਪਾਂ ਡਾਨੇ ਆ ਤੇ ਤਾਂ ਹੀ ਤੇਰੇ ਨਾਲ ਕਰਾਉਣਾ, ਨਹੀਂ ਅਸੀਂ ਜੇ ਹੁੰਦਾ ਸੀ ਨਹੀਂ
ਓਹੋ ਯਾਰ, ਉਹਦਾ ਜੌਂਡੀਅਰ ਨੂੰ ਬੈਟ ਪਾਇਓ ਜੱਚਦੇ ਨਹੀਂ ਹੈਗੇ।
ਨਹੀਂ ਆਈ। ਹੈਲੋ।
ਫੋਨ ਆ ਗਿਆ ਮੁੰਡੇ ਨੂੰ। ਜੌਂਡੀਅਰ ਨੂੰ ਉਹਦਾ ਬੈਟ ਪਾਇਓ ਜੱਚਦੇ ਨਹੀਂ ਹੈਗੇ।
ਤੇ ਬੈਟ ਪਤਾ ਕਾਹਦੇ ਪਾਇਆ ਵਾ?
ਆ ਗਏ ਆ ਗਏ।
ਤੈਨੂੰ ਕੀ ਦੱਸੀਏ, ਤੂੰ ਹਲੇ ਬੱਚਾ ਆ।
ਠੀਕ ਆ, ਚੱਲ ਆਇਆ ਚੱਲੀਏ। ਹਾਂਜੀ ਮਿੱਤਰੋ, ਅੱਜ ਮੈਨੂੰ ਲੱਗਦਾ ਵੀ ਅੱਜ ਸਾਰੀ ਰਾਤ ਜਗਰਾਤਾ ਹੀ ਕਰਨਾ ਪੈਣਾ। ਇੱਧਰ ਚੱਲਦੀਆਂ ਨਕਲਾਂ ਤੇ ਇੱਧਰ ਅਸੀਂ ਘੁੰਮਦੇ ਆ। ਅੱਜ ਚੱਲਣੀ ਆ ਬਾਰੀ ਡਬਲ। ਤੇ ਅੱਜ ਦੇ ਫੇਰ ਆਪਾਂ ਬਲੌਗ ਦਾ ਕਰਦੇ ਆ ਐਂਡ, ਤੇ ਜਲਦੀ ਮਿਲਾਂਗੇ ਫੇਰ ਨੈਕਸਟ ਬਲੌਗ ਦੇ ਵਿੱਚ ਮੇਰੇ ਮਿੱਤਰੋ। ਚਲੋ ਵੇ ਮੁੰਡਿਓ, ਮਿਲਦੇ ਆ ਬਾਅਦ ਚੋ। ਬਲੌਗ the and ਕਰ ਦਈਏ, ਕੀ ਕਰ ਦਈਏ ਐਂਡ।